ਤੁਸੀਂ ਤਾਂ ਸਾਰੇ ਧਰਮ ਗ੍ਰੰਥ ਪੜ੍ਹੇ ਆ, ਜਿੱਦਾਂ ਕਹਿੰਦੇ ਸ਼ਿਵ ਜੀ ਦਾ ਵਿਆਹ ਹੋਇਆ ਕਈ, ਕਿੰਨੇ ਵਿਆਹ ਹੋਏ ਆ ਸ਼ਿਵ ਜੀ ਦੇ?
ਨਹੀਂ, ਹੁਣ ਦੇਖੋ, ਸ਼ਿਵ ਜੀ ਮਹਾਰਾਜ ਵੀ ਨਾ ਤਾਂ ਉਹਨਾਂ ਨੇ ਮੈਨੂੰ ਸੱਦਿਆ, ਮੈਂ ਕਿਹੜਾ ਗਿਆ ਉਹਨਾਂ ਦੀ ਬਰਾਤ।
ਪਹਿਲਾਂ ਜਿਹੜੀ ਤੁਸੀਂ ਇਹ ਰੀਲ ਸੁਣੀ ਹੈ, ਮੈਂ ਇਸ ਸਵਾਲ ਦਾ ਥੋੜਾ ਜਿਹਾ ਸੰਖੇਪ ਚ ਤੁਹਾਨੂੰ ਜਵਾਬ ਦੇ ਦੇਣਾ ਕਿ ਭਗਵਾਨ ਸ਼ਿਵ ਦੇ ਪ੍ਰਮਾਣਿਕ ਤੌਰ ਤੇ ਦੋ ਵਿਆਹ ਜ਼ਿਆਦਾ ਮੰਨੇ ਜਾਂਦੇ ਹੈ। ਕਈ ਗ੍ਰੰਥਾਂ 'ਚ ਇਕਵੰਜਾ ਵਿਆਹਾਂ ਦਾ ਉਲੇਖ ਹੈ, ਬਟ ਸਾਰਥਕ ਤੌਰ ਤੇ ਭਗਵਾਨ ਦਾ ਸਿਰਫ ਇੱਕ ਵਿਆਹ ਹੋਇਆ ਸੀ ਮਾਤਾ ਪਾਰਵਤੀ ਦੇ ਨਾਲ, ਜਿਹੜਾ ਮਹਾਰਾਜਾ ਦਕਸ਼ ਦੀ ਪੁੱਤਰੀ ਸਤੀ ਨਾਲ ਵਿਆਹ ਹੋਇਆ ਸੀ। ਉਹਨਾਂ ਦਾ ਹੀ ਜਿਹੜਾ ਪੁਨਰ ਜਿਹੜਾ ਜਨਮ ਸੀਗਾ ਉਹ ਮਾਤਾ ਪਾਰਵਤੀ ਹਿਮਾਲਿਆ ਪੁੱਤਰੀ ਦੇ ਰੂਪ 'ਚ ਹੋਇਆ। ਦਸ ਹਜ਼ਾਰ ਦੇ ਵਰਸ਼ਾਂ ਤੱਕ ਭਗਵਾਨ ਸ਼ਿਵ ਦੇ ਨਾਲ ਉਹਨਾਂ ਨੇ ਕੈਲਾਸ਼ 'ਚ ਵਿਚਰਨ ਕੀਤਾ। ਇਹ ਵਿਆਹ ਕਦੋਂ ਹੋਇਆ, ਇਕਵੰਜਾ ਵਿਆਹ ਕਿਹੜੇ ਨੇ, ਕਿਹੜੇ ਕਿਹੜੇ ਗ੍ਰੰਥਾਂ ਦੇ ਰੈਫਰੈਂਸ ਨੇ, ਇਹਦੇ ਬਾਰੇ ਆਪਾਂ ਬਹੁਤ ਜ਼ਿਆਦਾ ਡਿਟੇਲ 'ਚ ਗੱਲ ਕਰ ਸਕਦੇ ਹਾਂ। ਜੇ ਤੁਸੀਂ ਇਸ ਬਾਰੇ ਬਹੁਤ ਕੁਝ ਜਾਣਨਾ ਚਾਹੁੰਦੇ ਹੋ, ਬੜੀ ਰੋਚਕ ਜਾਣਕਾਰੀ ਹੈ, ਕਿਉਂਕਿ ਇਹਦੇ ਵਿੱਚ ਹੀ ਭਗਵਾਨ ਸ਼ਿਵ ਤੇ ਪਾਰਵਤੀ ਦਾ ਜਿਹੜਾ ਸੰਵਾਦ ਹੈ ਉਹਦੇ ਚੋਂ ਹੀ ਬਹੁਤ ਕੁਝ ਨਿਕਲਦਾ ਹੈ। ਫਿਰ ਰੂਪ ਕਿਹੜੇ ਨੇ, ਸ਼ਿਵ ਸਰੂਪ ਕਿਹੜਾ ਹੈ, ਉਹਨਾਂ ਨੂੰ ਕਿਵੇਂ ਕਿਵੇਂ ਮੰਨਿਆ ਜਾਂਦਾ ਹੈ, ਉਹ ਸਾਰੀਆਂ ਗੱਲਾਂ ਆ ਜਾਂਦੀਆਂ। ਮੈਂ ਸਿਰਫ ਇਹ ਪਹਿਲਾਂ ਵਾਲੀ ਕਲਿੱਪ ਇਸ ਕਰਕੇ ਚਲਵਾਈ ਸੀਗੀ ਕਿ ਮਹਾਂਪੁਰਖਾਂ ਨੂੰ, ਮੈਂ ਮਹਾਂਪੁਰਖਾਂ ਦਾ ਬਗੀਚੀ ਵਾਲਿਆਂ ਦਾ ਕੋਈ ਵਿਰੋਧ ਨਹੀਂ ਕਰ ਰਿਹਾ, ਸਿਰਫ ਮੈਂ ਨਾ ਇੱਕ ਗੱਲ ਪਿੱਛੇ ਤੁਹਾਡਾ ਧਿਆਨ ਲੈ ਕੇ ਆਉਣਾ ਚਾਹੁੰਦਾ ਕਿ ਹੁੰਦਾ ਕਿਆ ਸੀਗਾ ਜੀ, ਪਿਛਲੇ ਬਹੁਤ ਟਾਈਮ ਤੱਕ ਨਾ ਬਹੁਤ ਸਾਰੀ ਫਿਲਮਾਂ ਬਾਲੀਵੁੱਡ ਦੀ ਇੱਦਾਂ ਦੀ ਆਈਆਂ ਜਿਹਦੇ 'ਚ ਨਾ ਸਿੱਖ ਦੇ ਕਰੈਕਟਰ ਨੂੰ ਐਜ਼ ਅ ਕਾਮਿਕ ਰਿਪਰੈਜ਼ੈਂਟ ਕੀਤਾ ਗਿਆ, ਕਾਮੇਡੀਅਨ ਰਿਪਰੈਜ਼ੈਂਟ ਕੀਤਾ ਗਿਆ, ਸਿੱਖਾਂ ਨੂੰ ਸਹੀ ਪੋਰਟਰੇ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਕੁਛ ਇੱਕ ਫਿਲਮਾਂ ਪੰਜਾਬੀ 'ਚ ਵੀ ਆ ਗਈਆਂ, ਉੱਥੇ ਸ਼ੈਂਪੀ ਵੈਂਪੀ ਇੱਦਾਂ ਦੇ ਕਿਰਦਾਰ ਉਹ ਵੀ ਅਗੇਨ ਕਾਮਿਕ 'ਚ ਦਿਖਾਤੇ। ਉਹਨਾਂ ਦਾ ਕੰਮ ਸੀਗਾ ਐਂਟਰਟੇਨਮੈਂਟ, ਅਸੀਂ ਉਹਨਾਂ ਨੂੰ ਫਿਰ ਵੀ ਬਹੁਤ ਗਾਲਾਂ ਕੱਢਦੇ ਰਹੇ ਤਾਂ ਉਹਨਾਂ ਨੇ ਕਰਤਾ। ਜਦੋਂ ਇਹ ਦੇਖਣ ਨੂੰ ਆਉਂਦਾ ਹੈ ਨਾ ਕਿ ਮਹਾਂਪੁਰਖ ਜਿਨ੍ਹਾਂ ਦਾ ਕੰਮ ਪ੍ਰਚਾਰ ਦਾ ਹੈ,
ਤੇਰੇ ਸੰਸਕਾਰ ਵੇਲੇ ਅੱਜ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਕਿਸੇ ਪੋਡਕਾਸਟ ਦੇ ਉੱਤੇ ਜੇ ਕੋਈ ਕਿਸੇ ਮਹਾਂਪੁਰਖਾਂ ਨੂੰ, ਪ੍ਰਚਾਰਕਾਂ ਨੂੰ ਸੁਣਦਾ ਹੈ ਨਾ, ਉਹ ਸਿਮਰਨ ਜਾਚ, ਸਿੱਖ ਸਾਹਿਤਯ, ਸਿੱਖ ਇਤਿਹਾਸ ਜਾਂ ਫਿਰ ਕੋਈ ਅਧਿਆਤਮਿਕ ਗੱਲ ਕਰਕੇ ਸੁਣਦਾ ਹੈ, ਜਾਂ ਉਹਨਾਂ ਦੇ ਦੀਵਾਨਾਂ 'ਚ ਲੋਕ ਇਹ ਸਭ ਸੁਣਨ ਲਈ ਜਾਂਦੇ ਨੇ। ਜਦੋਂ ਕੋਈ ਬਹੁਤ ਬੜੇ ਮਹਾਂਪੁਰਖ ਇੱਦਾਂ ਦੀਆਂ ਗੱਲਾਂ ਕਰਦੇ ਨੇ ਕਿ ਮੈਂ ਭਗਵਾਨ ਸ਼ਿਵ ਦੇ ਵਿਆਹ ਦਾ ਵਿਚੋਲਾ ਨਹੀਂ ਸੀ ਜਾਂ ਮੈਂ ਬਰਾਤੀ ਨਹੀਂ ਸੀਗਾ,
ਸ਼ਿਵ ਜੀ ਮਹਾਰਾਜ ਵੀ ਨਾ ਤਾਂ ਉਹਨਾਂ ਨੇ ਮੈਨੂੰ ਸੱਦਿਆ, ਮੈਂ ਕਿਹੜਾ ਗਿਆ ਉਹਨਾਂ ਦੀ ਬਰਾਤ, ਨਾਲੇ ਮੈਂ ਕਿਹੜਾ ਵਿਚੋਲਾ ਉਹਨਾਂ ਦਾ।
ਅਸੀਂ ਕਿਸੇ ਵੀ ਆਪਣੇ ਸਿੱਖ ਇਤਿਹਾਸ 'ਚ ਵੀ ਅਸੀਂ ਵਿਚੋਲੇ ਜਾਂ ਬਰਾਤੀ ਨਹੀਂ ਸੀਗੇ ਜਾਂ ਕਿਸੇ, ਸਾਨੂੰ ਇਹ ਸਾਰੀਆਂ ਗੱਲਾਂ ਬਹੁਤ ਸਾਰੇ ਗ੍ਰੰਥ, ਪੁਰਾਣ, ਵੇਦ ਜਾਂ ਹੋਰ ਬਹੁਤੇ ਰੈਫਰੈਂਸ ਤੋਂ ਪੜ੍ਹਨ ਨਾਲ ਜਾਣਕਾਰੀ ਮਿਲਦੀ ਹੈ। ਇਹ ਗੱਲ ਕਹਿ ਦੇਣਾ ਬਹੁਤ ਬੜਾ ਮਜ਼ਾਕ ਹੈ। ਇੱਕ ਤਾਂ ਇਹ ਉਸ ਸਵਾਲ ਦਾ ਮਜ਼ਾਕ ਹੈ ਜਿਹੜਾ ਕਿ ਬਹੁਤ ਸੀਰੀਅਸ ਸੀਗਾ, ਜਿਹੜਾ ਪੁੱਛਿਆ ਗਿਆ ਸੀ। ਦੂਜਾ ਇਹ ਮਜ਼ਾਕ ਹੈ ਕਿ ਕਿੱਥੇ ਜਾ ਰਹੇ ਹਾਂ ਅਸੀਂ। ਕੱਲ੍ਹ ਨੂੰ ਇਹੀ ਕਰੈਕਟਰ ਜਦੋਂ ਕਿਸੇ ਫਿਲਮਾਂ 'ਚ ਆਉਣਗੇ, ਜਦੋਂ ਇਹ ਕਿਹਾ ਜਾਏਗਾ ਕਿ ਕੋਈ ਸਿੱਖ ਪ੍ਰਚਾਰਕ ਫਿਲਮ 'ਚ ਕਾਮੇਡੀ ਕਰਦਾ ਹੋਇਆ ਦਿਖਾਇਆ ਜਾਏਗਾ ਪ੍ਰਚਾਰ ਦੀ ਜਗ੍ਹਾ, ਫਿਰ ਅਸੀਂ ਜਲਾਣ ਤੱਕ ਜਾਵਾਂਗੇ, ਉਹਨਾਂ ਦੇ ਪੋਸਟਰ, ਉਹ ਸਿਨੇਮਾ ਹਾਲ ਜਾਂ ਸਾਰੀਆਂ ਚੀਜ਼ਾਂ। ਬਟ ਹਜੇ ਅਸੀਂ ਕਿਹੜਾ ਕਿਰਦਾਰ ਨਿਭਾ ਰਹੇ ਹਾਂ, ਅਸੀਂ ਇਹਨੂੰ ਨਹੀਂ ਦੇਖ ਰਹੇ। ਇਹਨੂੰ ਦੇਖਣਾ ਬਹੁਤ ਜ਼ਰੂਰੀ ਹੈ। ਜਦੋਂ ਕਿਸੇ ਸਿੱਖ ਪ੍ਰਚਾਰਕ ਦੇ ਉੱਤੇ ਮੀਮ ਬਣ ਜਾਂਦੇ ਆ ਨਾ ਕਿ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ, ਬੜਾ ਦੁੱਖ ਲੱਗਦਾ ਹੈ,
ਆ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਕਿਉਂਕਿ ਇਹ ਸਾਡਾ ਕੰਮ ਨਹੀਂ ਹੈ। ਪੋਡਕਾਸਟ ਇੱਕ ਬਹੁਤ ਸੀਰੀਅਸ ਕੰਸੈਪਟ ਹੈ, ਵਿਦੇਸ਼ ਤੋਂ ਸਾਡੇ ਕੋਲ ਆਇਆ, ਬਹੁਤ ਜਲਦੀ ਫੈਲ ਗਿਆ। ਕੋਈ ਵੀ ਇਨਸਾਨ ਕਿਸੇ ਸਬਜੈਕਟ ਦੇ ਉੱਤੇ ਪੋਡਕਾਸਟ ਦੇਖਦਾ ਹੈ ਤਾਂ ਕਿ ਉਹਨੂੰ ਉਸ ਇਨਸਾਨ ਦੇ ਬਾਰੇ ਉਹਦੇ ਤਜਰਬੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇ। ਚਸ਼ਮੇ ਦਾ ਰੇਟ, ਜੈਕਾਰੇ ਵਾਲੀ ਗੱਲ ਨਹੀਂ ਸੀ ਤੇ ਮੈਂ ਵਿਚੋਲਾ ਨਹੀਂ ਸੀਗਾ। ਮਹਾਂਪੁਰਖਾਂ ਨੂੰ ਇੱਦਾਂ ਦੀਆਂ ਗੱਲਾਂ ਮੇਰੇ ਖਿਆਲ ਨਹੀਂ ਕਰਨੀਆਂ ਚਾਹੀਦੀਆਂ। ਇਹ ਸਾਡੇ ਕਿਰਦਾਰ ਨੂੰ ਗਲਤ ਪੋਰਟਰੇ ਕਰਨ ਦੀ ਜਾਣਕਾਰੀ ਹੈ। ਲੋਕ ਜਿਸ ਸੰਦਰਭ 'ਚ ਸਾਨੂੰ ਸੁਣਦੇ ਆ ਉਹੀ ਸੁਣਨਾ ਚਾਹੁੰਦੇ ਨੇ। ਜੇ ਤੁਹਾਨੂੰ ਗੱਲ ਸਹੀ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਤੇ ਜੇ ਸ਼ਿਵ ਪਾਰਵਤੀ ਵਿਵਾਹ ਜਾਂ ਸ਼ਿਵ ਸਤੀ ਵਿਵਾਹ ਇਹਦੇ ਉੱਤੇ ਤੁਸੀਂ ਡਿਟੇਲ ਜਾਣਨਾ ਚਾਹੁੰਦੇ ਹੋ ਤਾਂ ਇਹ ਬਹੁਤ ਬੜੀ ਸੀਰੀਜ਼ ਬਣ ਸਕਦੀ ਹੈ। ਫਿਰ ਵੀ ਸ਼ਿਵ ਪਾਰਵਤੀ ਦਾ ਨਾਮ ਲਿਖ ਕੇ ਥੱਲੇ ਕਮੈਂਟ ਕਰਿਓ, ਅਸੀਂ ਫਿਰ ਇਸ ਉੱਤੇ ਵੀ ਹੋਰ ਜ਼ਿਆਦਾ ਗੱਲਬਾਤ ਸਾਂਝੀ ਕਰਾਂਗੇ। ਧੰਨਵਾਦ।